ਚੱਕ ਲਈ ਸ਼ੇਰ ਦਾ ਸ਼ੀਰਾ। ਸਹਿਲ ਸਹਿਲ ਸਹਿਲ, ਕਬੱਡੀ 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 ਕਬੱਡੀ।
ਹਰਖ ਗਿਆ ਹੈ, ਉਹ ਹਰਖ ਗਿਆ, ਹਰਖ ਗਿਆ।
ਬਾਰਡਰ ਦੇ ਲਾਗੇ ਕੁਲਾਰਾ ਪਿੰਡ ਹੈ, ਅਰਸ਼ ਕੁਲਾਰਾ ਵਾਲਾ ਕਬੱਡੀ ਪਾ ਰਿਹਾ ਹੈ। ਮੁੰਡਾ ਗੱਡੀਆਂ ਦਾ ਜੇਤੂ ਹੈ, ਸ਼ੂਸ਼ਕ ਵਾਲਾ ਫੁੱਲ ਹੈ, ਹਾਕਮ ਵਾਲੀਆ ਰੈਂਬੋ ਹੈ। ਹੁਣ ਕੌਣ ਬੱਲੇ ਬੱਲੇ ਕਰਾ ਦੂਗਾ? ਆ ਜੱਗੂ ਹਾਕਮ ਵਾਲੀ ਹੈ, ਆ ਜੱਗੂ ਹਾਕਮ ਵਾਲੀ ਹੈ। ਬਲਾਸਟਰ ਜੋੜੀ ਵਾਲਾ ਬੀਤ ਕਹਿੰਦਾ ਮਾਨ ਵੱਡੇ ਪੱਧਰ ਦੇ। ਕਬੱਡੀ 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 ਕਬੱਡੀ, ਸਿਰਾ ਹੋਏ ਗੱਭਰੂ ਹੈ।
ਰੈਂਬੋ ਰੈਂਬੋ ਰੈਂਬੋ, ਮੇਲਾ ਬਾਬੇ ਦਾ ਰੈਂਬੋ ਰੈਂਬੋ ਹੋਈ ਪਈ ਐ ਮਿਰ।
ਇਹ ਧੂਰੇ ਦੇ ਕੱਪ ਦਾ ਕਹਿੰਦੇ ਗੱਡੀ ਦਾ ਜੇਤੂ ਹੈ ਕਿ ਵਿੱਚ ਸੱਥਾਂ ਨਾ ਹੋਣ ਫੈਸਲੇ, ਲਾਂਗ ਡਾਂਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋਰਡ ਬੁਲਟ ਤੇ ਜੀਪਾਂ ਦੇ। ਰੇਡ ਚੱਕ ਲਈ ਸ਼ੇਰ ਦਾ ਸ਼ੀਰਾ। ਸਹਿਲ ਸਹਿਲ ਸਹਿਲ, ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ, ਉਂਗਲੀ ਤੇ ਰੁਮਾਲ ਘਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਲੋਕ ਨਜ਼ਾਰੇ ਲੈਂਦੇ ਆ। ਆ ਕਹਿੰਦੇ ਕਾਲੇ ਧਨੌਲੇ ਦੇ ਪੇਂਡੂ ਐ।
ਓਏ ਕੀ ਹਾਲ ਚਾਲ?
ਧਰਤੀ ਹਿੱਲਦੀ।
ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਇਹ ਖੇਡ ਤਾਕਤਾਂ ਦੀ, ਇਹ ਤਾਂ ਕਾਲਿਆ ਗੱਲਾਂ ਕਰਨੀਆਂ ਸੌਖੀਆਂ, ਇਹ ਖੇਡਣੀ ਬਹੁਤ ਔਖੀ ਐ, ਇਹ ਖੇਡਣੀ ਬਹੁਤ ਔਖੀ ਐ। ਆ ਓਏ, ਆ ਓਏ, ਆ ਓਏ, ਆ ਓਏ, ਆ ਓਏ, ਆ ਓਏ, ਓਏ।
ਸਹਿਲ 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 ਸਹਿਲ, ਪਰ ਬਰਿਆਲੇ ਦਾ ਪਿੰਡ ਨੇੜੇ ਐ। ਫੁੱਲ ਰਿਪੋਰਟਾਂ ਓਕੇ ਐ। ਉਹ ਜਿਹੜੇ ਟਰਾਲੀਆਂ ਤੇ ਬੈਠੇ ਆਉਂਦਾ ਨਜ਼ਾਰਾ ਕੀ ਦੀਪ ਸਵਾਦ ਭਾਲਦੇ ਐ।
ਲੋਕ ਸਵਾਦ ਭਾਲਦੇ ਆ ਕਾਲਿਆ, ਸਵਾਦ ਆਈ ਜਾਂਦਾ, ਸਵਾਦ ਆਈ ਜਾਂਦਾ। ਹੁਣ ਜੱਫਾ ਤੇ ਹੁਣ ਤੇ ਕਾਲੀ ਜੱਫਿਆਂ ਤੇ ਐ, ਹੁਣ ਤੇ ਕਾਲੀ ਜੱਫਿਆਂ ਤੇ ਐ, ਹੁਣ ਤੇ ਕਾਲੀ ਜੱਫਿਆਂ ਤੇ ਐ। ਹਰਖ ਗਿਆ, ਹਰਖ ਗਿਆ, ਹਰਖ ਗਿਆ ਹੈ, ਉਹ ਹਰਖ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ।
ਹਾਕਮ ਵਾਲੀਆ, ਹਾਕਮ ਵਾਲੀਆ ਪਹਿਲਵਾਨ ਦਾ ਪੁੱਤ ਹੈ ਕਿ ਮੇਰਾ ਕੋਚ ਰਕਾਨੇ ਬੈਲੀ ਮੈਨੂੰ ਦੇਵੇ ਨਸੀਹਤ ਪਹਿਲੀ, ਮੇਰਾ ਕੋਚ ਰਕਾਨੇ ਬੈਲੀ ਮੈਨੂੰ ਦੇਵੇ ਨਸੀਹਤ ਪਹਿਲੀ। ਹਲੇ ਵੀ ਨਹੀਂ ਲੋਕ ਵੇਖੋ ਦੀਪ ਕਿੰਨਾ ਨਜ਼ਾਰਾ ਲੈਂਦੇ।
ਹੁਣ ਤਾਂ ਕਾਲਿਆ ਦੰਦਾਂ ਥੱਲੇ ਕਈਆਂ ਦੀ ਜੀਭ ਆ ਗਈ ਐ, ਦੰਦਾਂ ਥੱਲੇ ਕਈਆਂ ਦੀ ਜੀਭ ਆ ਗਈ ਐ, ਆ ਰੇਡ ਪੈ ਗਈ ਐ।
ਜੀਭ ਆ ਗਈ ਐ ਦੰਦਾਂ ਥੱਲੇ।
ਹੁਣ ਜਿੱਤਾਂ ਹਾਰਾਂ ਕਾਲਿਆ ਨੇੜੇ ਐ, ਇਹ ਗੱਲ ਪੱਕੀ ਐ।
ਜਿਹੜੇ ਰੈਫਰੀ ਬਾਹਰ ਆ ਜੀ, ਉਹ ਹੋਲਡ ਵਾਲਾ ਨੰਬਰ ਕਲੀਅਰ ਕਰ ਦੇਣ। ਇੱਥੇ ਰੱਖ, ਮੈਚ ਸਮਾਪਤ। ਕਲਾਰਾਂ ਵਾਲਾ ਥਾਪੀਆਂ ਮਾਰਦਾ ਹੈ, ਜਿੱਤ ਜਿਹੜੀ ਮਰਜ਼ੀ ਗਈ।